ਸੋ ਆਉਂਦੇ ਹਾਂ ਹੁਣ ਜਿਹੜਾ ਮੇਨ ਮੈਂ ਗੱਲ ਕਰਨੀ ਚਾਹੁੰਦਾ ਅੱਜ ਦੀ ਇਸ ਵੀਡੀਓ ਵਿੱਚ, ਕਿ ਇਸ ਵੀਡੀਓ ਵਿੱਚ ਜਿਨ੍ਹਾਂ ਨੂੰ ਤਾਂ ਪਤਾ ਲੱਗ ਗਿਆ ਲੱਗ ਗਿਆ ਹੋਵੇਗਾ, ਜਿਨ੍ਹਾਂ ਨੂੰ ਨਹੀਂ ਪਤਾ ਲੱਗਾ ਮੈਂ ਦਿਖਾਉਣਾ ਚਾਹੁੰਦਾ ਕੁਛ ਇੱਕ ਸੀਨ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਅੱਜ ਹੰਡਰਡ ਪਰਸੈਂਟ ਮੰਨ ਜਾਓਗੇ ਕਿ ਅਮਰ ਸਿੰਘ ਚਮਕੀਲੇ ਨੂੰ ਮਰਵਾਇਆ ਗਿਆ ਔਰ ਕਿਹਨਾਂ ਵੱਲੋਂ ਮਰਵਾਇਆ ਗਿਆ ਔਰ ਕੀ ਕਾਰਨ ਸੀ। ਕਿਉਂਕਿ ਅਮਰ ਸਿੰਘ ਚਮਕੀਲਾ ਉਹਦੀ ਕਿਸਮਤ ਸੀਗੀ, ਉਹ ਇੱਦਾਂ ਬੰਬ ਬਣ ਕੇ ਫਟਿਆ ਸੀ ਤੇ ਮਤਲਬ ਇੱਦਾਂ ਦੋ ਬੰਦੇ ਹੋਏ ਨੇ ਔਰ ਦੋਨੋਂ ਬੰਦਿਆਂ ਨੂੰ ਮਰਵਾਇਆ ਗਿਆ। ਅਮਰ ਸਿੰਘ ਚਮਕੀਲਾ, ਉਸ ਤੋਂ ਬਾਅਦ ਹੁਣ ਸਿੱਧੂ ਮੂਸੇਵਾਲੇ ਨਾਲ ਵੀ ਇਹੋ ਹੀ ਕੁਛ ਹੋਇਆ, ਕੋਈ ਮੰਨੇ ਕੋਈ ਨਾ ਮੰਨੇ, ਸਿੱਧੂ ਮੂਸੇਵਾਲੇ ਨਾਲ ਵੀ ਇਹੋ ਹੀ ਕੁਛ ਹੋਇਆ। ਇੰਡਸਟਰੀ ਦੇ ਲੋਕਾਂ ਨੇ ਹੀ ਮਰਵਾਇਆ, ਇਹ ਗਰੰਟੀ ਨਾਲ ਮੈਂ ਕਹਿ ਸਕਦਾ, ਕਿਉਂਕਿ ਮੈਂ ਇਹਨਾਂ ਦੀਆਂ ਅੰਦਰਲੀਆਂ ਗੱਲਾਂ ਬਹੁਤ ਬਖੂਬੀ ਦੇ ਨਾਲ ਜਾਣਦਾ। ਅੱਜ ਹੁਣ ਲੋਕੀ ਕਹਿਣਗੇ ਉਹ ਯਾਰ ਇਹਨੂੰ ਨਹੀਂ ਮਿਲਣਾ ਪਰਮਜੀਤ ਫਿਰ ਸੱਚ ਹੀ ਬੋਲ ਦਿੰਦਾ। ਸੱਚ ਤੇ ਬੋਲਾਂਗਾ ਹੀ ਮੈਂ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁਛ ਇੱਕ ਸ਼ਾਰਟ ਦਿਖਾਉਣੇ ਨੇ, ਹੁਣ ਗੌਰ ਨਾਲ ਵੇਖਿਓ, ਇੱਕ ਇੱਕ ਗੱਲ ਨੂੰ ਸੁਣਿਓ ਜ਼ਰੂਰ ਧਿਆਨ ਦੇ ਨਾਲ ਕਿ ਇਸ ਇਸ ਇਹਨਾਂ ਸ਼ਾਰਟਸ ਤੋਂ ਤੁਹਾਨੂੰ ਮਹਿਸੂਸ ਹੋ ਜਾਏਗਾ ਕਿ ਹੰਡਰਡ ਪਰਸੈਂਟ ਕਿਹਨਾਂ ਲੋਕਾਂ ਨੇ ਕੰਮ ਕਰਾਇਆ। ਦੋ ਬੰਦੇ ਤੇ ਪੱਕੇ ਹੀ ਨੇ, ਉਹ ਅੱਜ ਇਸ ਦੁਨੀਆ ਵਿੱਚ ਨਹੀਂ ਰਹੇ, ਪਰ ਉਹ ਦੋ ਇਕੱਲੇ ਨਹੀਂ ਸੀ। ਮੀਟਿੰਗਾਂ ਨਾ ਸਾਰਿਆਂ ਦੀਆਂ ਹੋਈਆਂ, ਜਿੰਨੇ ਕੁ ਉਦੋਂ ਦੇ ਡਿਊਟਰ ਸੀਗੇ ਨਾ, ਸਪੈਸ਼ਲੀ ਡਿਊਟਰ ਇਕੱਠੇ ਹੋ ਕੇ ਇਹਨਾਂ ਨੇ ਜੋ ਗੱਲਾਂ ਕੀਤੀਆਂ ਉਸ ਇਸ ਫਿਲਮ ਦੇ ਵਿੱਚ ਉਹ ਗੱਲਾਂ ਡਾਇਲੌਗ ਬਾਜੀ ਕਰਾ ਦਿੱਤੀ ਆ। ਸੁਣੋ ਗੌਰ ਦੇ ਨਾਲ ਕਿ ਕੀ ਕੀ ਹੋਇਆ ਸੀ। ਪਹਿਲੀ ਤਾਂ ਗੱਲ ਹੈ ਕਿ ਉਹ ਜਦੋਂ ਪਹਿਲਾਂ ਉਹਨਾਂ ਦਾ ਰੈਕੋਰਡ ਆਉਣੇ ਸ਼ੁਰੂ ਹੋਏ ਨਾ ਅਮਰ ਸਿੰਘ ਚਮਕੀਲੇ ਦੇ, ਉੱਥੋਂ ਹੀ ਕੰਮ ਸ਼ੁਰੂ ਹੋ ਗਿਆ ਸੀਗਾ। ਆ ਸੁਣੋ ਜਰਾ ਗੱਲਬਾਤ ਗੌਰ ਦੇ ਨਾਲ ਤੇ ਫਿਰ ਤੁਸੀਂ ਬਹੁਤਾ ਐਕਸਪਲੇਨ ਕਰਨ ਦੀ ਲੋੜ ਨਹੀਂ ਮੈਨੂੰ ਪੈਣੀ, ਤੁਸੀਂ ਸਮਝ ਜਾਓਗੇ ਕਿ ਕੀ ਹੋਇਆ ਸੀਗਾ ਤੇ ਕਿਉਂ ਚਮਕੀਲੇ ਨੂੰ ਮਾਰਿਆ ਗਿਆ। ਆ ਦੇਖੋ ਥੋੜਾ ਕਲਿੱਪ, ਆਹ ਸੁਣਿਓ ਹੁਣ ਗੱਲ ਕਮੇਟੀ ਦੀ ਜਿਹੜੀ ਗੱਲ ਕਰਨ ਲੱਗੇ ਉਹ ਸੁਣਿਓ ਜਰਾ। ਹੁਣ ਇੱਥੋਂ ਸਿਲਸਿਲਾ ਸ਼ੁਰੂ ਹੁੰਦਾ ਸੀਗਾ ਉਹਦੀ, ਉਹਨੂੰ ਮਾਰਨ ਦਾ ਵਿਉਂਤਬੰਦੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਇੱਥੋਂ ਸ਼ੁਰੂ ਹੁੰਦਾ ਸੀਗਾ। ਦੇਖੋ ਜਰਾ ਧਿਆਨ ਨਾਲ ਸੁਣਿਓ ਆਹ ਗੱਲ। ਮੈਨੂੰ ਪਤਾ ਕੁਛ ਇੱਕ ਲੋਕਾਂ ਨੇ ਮੈਨੂੰ ਕਹਿਣਾ ਵੀ ਆ ਤੂੰ ਇੱਦਾਂ ਕਹਿ ਤਾ ਉਹ ਕਹਿ ਤਾ, ਕੁਛ ਉਹਨਾਂ ਦੇ ਸ਼ਾਗਿਰਦਾਂ ਨੇ ਜਾਂ ਫੈਮਿਲੀ ਵਾਲੇ ਕਹਿਣ, ਕਹਿੰਦੇ ਰਹਿਣ, ਕਹਿੰਦੇ ਆ ਤਾਂ ਸੱਚ ਸੁਣਨਾ ਤੇ ਉਹਨੂੰ ਬਰਦਾਸ਼ਤ ਕਰਨਾ ਸਿੱਖੋ ਜਰਾ। ਆਪ ਤੁਸੀਂ ਕਿਸੇ ਬੰਦੇ ਦੀ ਜਾਨ ਹੀ ਲੈ ਲਈ ਤੁਸੀਂ ਯਾਰ, ਇੰਨੇ ਜਵਾਨ ਮੁੰਡੇ ਕੁੜੀ ਦੀ ਜਾਨ ਹੀ ਲੈ ਲਈ ਤੁਸੀਂ, ਜਾਨ ਹੀ ਲੈ ਲੈਂਦੇ ਹੋ ਯਾਰ ਤੁਸੀਂ। ਹਰ ਬਹੁਤੀ ਤੁਹਾਨੂੰ ਤੁਹਾਨੂੰ ਬਹੁਤੀ ਜੇ ਜੈਲਸੀਆਂ ਹੈਗੀਆਂ ਤੇ ਤੁਸੀਂ ਕੋਈ ਲੱਤ ਬਾਂਹ ਤੋੜ ਦਿਓ, ਪਿਆ ਤਾਂ ਰਵੇ ਨਾ ਬੰਦਾ, ਕੰਮ ਤੇ ਕਰੇ ਮਾੜਾ ਮੋਟਾ, ਤੁਸੀਂ ਤੇ ਮਾਰ ਹੀ ਦਿੰਦੇ ਹੋ ਯਾਰ, ਹੱਦ ਹੀ ਹੋ ਗਈ ਹੈ। ਇਹ ਵੀ ਸੁਣ ਸੋਚ ਲਿਓ, ਆਪੇ ਆਪੇ ਕਿਰਦਾਰ ਪਛਾਣ ਲਓ ਕਿ ਕੌਣ ਕੌਣ ਕਿਹੜਾ, ਕਿਉਂਕਿ ਉਹਨਾਂ ਸਮਿਆਂ ਵਿੱਚ ਉਹਨਾਂ ਦੀ ਕਲਾਕਾਰਾਂ ਦੀਆਂ ਉਮਰਾਂ ਇੱਦਾਂ ਦੀਆਂ ਸਨ, ਅੱਲ੍ਹੜ ਜਿਹੇ ਸਨ, ਤੇ ਹੁਣ ਪਛਾਣ ਆਪੇ ਲਿਓ ਕਿ ਕਿਹੜੇ ਕਿਹੜੇ ਕਲਾਕਾਰ ਦਾ ਕਿਰਦਾਰ ਨਿਭਾਇਆ ਗਿਆ ਇਸ ਵੀਡੀਓ ਦੇ ਵਿੱਚ। ਆਹ ਗੱਲ ਸੁਣਿਓ, ਬਹੁਤ ਗੌਰ ਨਾਲ ਸੁਣਿਓ, ਅਗਰ ਕੁਝ ਐਸਾ ਹੋ ਜਾਏ। ਆਹ ਸੁਣਿਓ ਜਰਾ।
ਇਸ ਤੋਂ ਬਾਅਦ ਵੀ ਤੁਸੀਂ ਕਹੋਗੇ ਨਹੀਂ ਜੀ ਉਹ ਅੱਤਵਾਦੀਆਂ ਨੇ ਮਾਰਤਾ ਸੀ, ਕਲਾਕਾਰਾਂ ਦਾ ਹੱਥ ਨਹੀਂ, ਤਾਂ ਫਿਰ ਤੁਹਾਡਾ ਰੱਬ ਹੀ ਰਾਖਾ, ਫਿਰ ਤੁਸੀਂ ਸੱਚ ਨਾਲ ਖੜਨ ਵਾਲੇ ਨਹੀਂਗੇ। ਕੁਛ ਹੋਵੇ ਨਾ ਹੋਵੇ, ਮੈਂ ਨਹੀਂ ਕਹਿੰਦਾ ਕਿ ਉਹਨਾਂ ਲੋਕਾਂ ਨੂੰ ਕਬਰਾਂ ਚੋਂ ਕੱਢ ਕੇ ਕੁਛ ਕਰਨਗੇ ਲੋਕੀ, ਨਹੀਂ, ਪਰ ਸੱਚ ਦਾ ਪਤਾ ਤਾਂ ਲੱਗੇ ਨਾ ਲੋਕਾਂ ਨੂੰ ਕਿ ਹੋਇਆ ਕੀ ਸੀ ਐਕਚੁਅਲੀ। ਕਿਸੇ ਯਾਰ ਗਰੀਬ ਪਰਿਵਾਰ ਦੇ ਬੱਚੇ ਨੂੰ, ਗਰੀਬ ਪਰਿਵਾਰ ਦੀ ਕੁੜੀ, ਕਿੰਨੀ ਸੋਹਣੀ ਕੁੜੀ ਸੀ, ਸਾਡੀ ਧੀ ਸੀ ਉਹ, ਜੋ ਮਰਜ਼ੀ ਸੀਗਾ ਸਾਡੀ ਧੀ ਸੀ। ਮੈਂ ਅਮਰ ਸਿੰਘ ਚਮਕੀਲਾ ਨੂੰ ਮਿਲਿਆ ਵੀ ਹੋਇਆ, ਲੁਧਿਆਣੇ ਤੋਂ ਦਿੱਲੀ ਦਾ ਹੀ ਸਫ਼ਰ ਇਕੱਠੇ ਕੀਤਾ, ਟ੍ਰੇਨ ਅਚਾਨਕ ਮਿਲ ਗਿਆ ਸੀ ਅਸੀਂ, ਕੋਈ <clears throat> ਪਤਾ ਨਹੀਂ ਸੀਗਾ ਟ੍ਰੇਨ 'ਚ ਅਸੀਂ ਮਿਲ ਜਾਏ। ਫਿਰ ਅਸੀਂ ਸਫ਼ਰ ਕੀਤਾ, ਗੱਲਾਂ ਵੀ ਕੀਤੀਆਂ, ਅੱਖਾਂ ਬਿੱਲੀਆਂ ਤੇ ਗੱਲਾਂ ਗੋਲ ਮੋਲ ਨਹੀਂ, ਇਹ ਕੰਪੋਜੀਸ਼ਨ ਮੇਰੇ ਸਾਹਮਣੇ ਬਣੀ ਹੋਈ ਉਸੇ ਟ੍ਰੇਨ ਦੇ ਵਿੱਚ। ਆਪ ਪਛਾਣ ਲਓ, ਮੈਂ ਪੌਜ਼ ਕੀਤਾ ਹੁਣ। ਇਹਦਾ ਫਿਲਮ ਦੇ ਵਿੱਚ ਨਾਮ ਆ ਜਤਿੰਦਰ ਜਿੰਦਾ, ਬਾਕੀ ਤੁਸੀਂ ਸਮਝ ਗਏ ਹੋ। ਮੇਰੇ ਇਹਨਾਂ ਜਿਹੜੇ ਕਲਾਕਾਰ ਬੈਠੇ ਨੇ, ਮੇਰੇ ਬਹੁਤ ਵਧੀਆ ਰਿਲੇਸ਼ਨ ਵੀ ਨੇ, ਬਹੁਤ ਸਾਰੇ ਜਿਹੜੇ ਈਵਨ ਮੇਨ ਬੰਦੇ, ਮੇਰੀਆਂ ਫੋਟੋਆਂ ਸ਼ੋਟੋਆਂ ਵੀਡੀਓ ਸ਼ੀਡੀਓ ਬਹੁਤ ਨੇ, ਤੇ ਮੈਂ ਉਹਨਾਂ ਦੇ ਜਿਉਂਦੇ ਜੀ ਵੀ ਇਹ ਗੱਲਾਂ ਕਹੀਆਂ ਸੀ। ਇਹ ਨਹੀਂ ਕਿ ਅੱਜ ਉਹ ਚਲੇ ਗਏ ਨੇ ਤੇ ਮੈਂ ਅੱਜ ਕਹਿ ਰਿਹਾ, ਉਹਨਾਂ ਦੇ ਜਿਉਂਦੇ ਜੀ ਵੀ ਮੈਂ ਇਹ ਗੱਲਾਂ ਕਹੀਆਂ ਹੋਈਆਂ ਨੇ। ਔਰ ਜੇ ਇਹ ਨਹੀਂ ਮਤਲਬ ਕਿ ਜੇ ਤੁਸੀਂ ਰਿਸ਼ਤੇ ਵੇਖਣੇ ਆ, ਆਪਣੀਆਂ ਦੋਸਤੀਆਂ ਵੇਖਣੀਆਂ, ਰਿਲੇਸ਼ਨਸ਼ਿਪ ਦੇਖਣੀ, ਫਿਰ ਆਹ ਕੈਮਰੇ, ਆਹ ਮਾਈਕ, ਆਹ ਕੈਮਰੇ ਕੂਮਰੇ ਬੰਦ ਕਰਕੇ ਆਪਣਾ ਕੰਮ ਕਰੋ ਜਿਹੜਾ ਕਰ ਰਹੇ ਹੋ। ਸੋ ਇਸ ਵੀਡੀਓ ਤੋਂ ਬਾਅਦ ਹੁਣ ਇੱਕ ਤੁਹਾਨੂੰ ਹੋਰ ਵੀਡੀਓ ਦਿਖਾਉਣਾ, ਇਸ ਵੀਡੀਓ ਨੂੰ ਵੀ ਗੌਰ ਨਾਲ ਵੇਖ ਲਿਓ, ਸਾਰਾ ਕੁਝ ਦੇਖਦੇ ਰਹੋ ਤੁਸੀਂ, ਫਿਰ ਉਸ ਤੋਂ ਬਾਅਦ ਕਮੈਂਟ ਕਰਿਓ। ਆਹ ਦੇਖਿਓ ਡੱਬੇ ਲੱਗੇ ਇੱਦਾਂ, ਆਹ ਆਹ ਉਹਦੀ ਕੈਸੇਟ ਦੇ ਡੱਬੇ ਲੱਗੇ ਹੋਏ, ਜਿੱਦਾਂ ਇੱਦਾਂ ਸ਼ਿਪਮੈਂਟ ਆਉਂਦੀ ਹੁੰਦੀ ਸੀ। ਇਹ ਸੱਚੀਆਂ ਉਹ ਯਾਰ ਕਮਾਲ ਕਰਤੀ ਡਾਇਰੈਕਸ਼ਨ, ਉਹ ਹੋ ਤੋਬਾ। ਇਮਤਿਆਜ਼ ਅਲੀ ਸਾਹਿਬ ਸਲੂਟ ਆ ਤੁਹਾਨੂੰ, ਉਹੀ ਮਾਹੌਲ, ਉੱਦਾਂ ਹੀ ਡੱਬੇ ਇੱਦਾਂ ਮੈਂ ਆਪ ਪਏ ਦੇਖੇ ਨੇ, ਚਮਕੀਲੇ ਦੇ ਨਹੀਂ, ਹੰਸ ਭਾਜੀ ਹੁਣਾਂ ਦੀਆਂ ਵੀ ਕੈਸੇਟਸ ਦੇ ਇੱਦਾਂ ਡੱਬੇ ਆਉਂਦੇ ਹੁੰਦੇ ਸਨ। ਉਹ ਦੇਖੋ, ਸੁਣ ਲਈ ਨਾ, ਇਹ ਵਿਉਂਤਬੰਦੀਆਂ ਹੋ ਰਹੀਆਂ ਨੇ, ਉਸ ਬੰਦੇ ਨੂੰ ਰਾਹ ਵਿੱਚੋਂ ਹਟਾਉਣ ਦੀਆਂ ਵਿਉਂਤਬੰਦੀਆਂ ਹੋ ਰਹੀਆਂ ਨੇ। ਫਿਲਮ ਤੇ ਤੁਸੀਂ ਦੇਖ ਹੀ ਲਈ ਆ। ਫਿਰ ਜੈਲਸਾਂ ਦੇਖੋ ਇਹਨਾਂ ਲੋਕਾਂ ਵਿੱਚ। ਇੱਕ ਜਗ੍ਹਾ ਕਹਿੰਦੇ, ਮੈਂ ਗੱਲ ਸੁਣੀ ਸੀਗੀ, ਕਹਿੰਦੇ ਕੇ ਦੀਪ ਦਾ ਸ਼ੋਅ ਸੀਗਾ, ਅਮਰ ਸਿੰਘ ਚਮਕੀਲਾ ਉਦੋਂ ਨਵਾਂ ਨਵਾਂ ਸ਼ੁਰੂ ਹੋਇਆ ਸੀਗਾ, ਤੇ ਉੱਥੇ ਉਹਦੇ ਘਰ ਦੇ ਲੈ ਗਏ ਕਿ ਚਲੋ ਇੱਕ ਅੱਧਾ ਗਾਣਾ ਜਿੱਦਾਂ ਲੈ ਹੀ ਜਾਂਦੇ ਬੱਚਿਆਂ ਨੂੰ ਕਿ ਇੱਕ ਅੱਧਾ ਗਾਣਾ ਇਹਦਾ ਹੋ ਜਾਏਗਾ। ਤੇ ਕੇ ਦੀਪ ਦੇ ਪਿੱਛੇ ਕੈਬਿਨ ਵਿੱਚ ਜਾ ਕੇ ਉਹਨੂੰ ਕੇ ਦੀਪ ਦੇ ਜਿਹੜਾ ਮੈਨੇਜਰ, ਜਿਹੜਾ ਐਮ ਸੀ ਜਿਹਨੂੰ ਜਿਹੜੇ ਐਂਕਰ ਹੁੰਦੇ ਨੇ, ਉਹਨਾਂ ਨਾਲ ਗੱਲ ਕੀਤੀ ਕਿ ਇਹ ਬੰਦੇ ਦਾ ਇੱਕ ਅੱਧਾ ਗਾਣਾ ਕਰਾ ਦਿਓ। ਉਹ ਪਿੱਛੇ ਗਿਆ ਕੈਬਿਨ ਦੇ ਵਿੱਚ, ਕੇ ਦੀਪ ਦੇ ਕੈਬਿਨ ਦੇ ਵਿੱਚ, ਕਹਿੰਦਾ ਇੱਦਾਂ ਇੱਦਾਂ ਮੁੰਡੇ ਦਾ ਨਾਮ ਚਮਕੀਲਾ, ਉਹ ਇਹਦਾ ਇੱਕ ਗਾਣਾ ਗਵਾਉਣਾ ਚਾਹੁੰਦੇ ਨੇ। ਉਹਨੇ ਪਤਾ ਕੀ ਕਿਹਾ ਸੀ? ਕਹਿੰਦਾ ਕਿਹੜਾ ਆ ਇਹ ਚਮਕੀਲਾ? ਕਹਿੰਦਾ ਹੁਣ ਮੇਰੀ ਸਟੇਜ ਤੇ ਘਾਹ ਫੂਸ ਗਾਇਆ ਕਰਨਗੇ। ਇਹ ਇਹਨਾਂ ਦੀਆਂ ਵਰਡਿੰਗ ਨੇ, ਇਹ ਵਰਡਿੰਗਸ ਨੇ ਇਹਨਾਂ ਦੀਆਂ ਕਿ ਹੁਣ ਘਾਹ ਫੂਸ ਗਾਇਆ ਕਰਨਗੇ। ਕੋਈ ਤੇ ਇੱਥੇ ਬੰਦਾ ਆਪਣੇ ਪੈਰ ਦਾ ਨਹੁੰ ਦਿਖਾਉਂਦਾ ਕਿ ਆਹ ਮੇਰੇ ਪੈਰ ਦੇ ਨਹੁੰ ਵਰਗਾ ਨਹੀਂ ਆ, ਕੋਈ ਬੰਦਾ ਕਿਸੇ ਨੂੰ ਘਾਹ ਫੂਸ ਦੱਸਦਾ ਜਦੋਂ ਸਟਾਰ ਬਣ ਜਾਂਦੇ ਨੇ।
ਇਹ ਇਹਨਾਂ ਦੀਆਂ ਬੋਲੀਆਂ ਨੇ ਤੇ ਤੁਸੀਂ ਇਹਨਾਂ ਨੂੰ ਬੜੇ ਇਹਨਾਂ ਵਾਸਤੇ ਤੁਸੀਂ ਲੜਦੇ ਰਹਿੰਦੇ ਹੋ। ਤੁਸੀਂ ਦੇਖੀ ਆ ਨਾ ਉਹ ਕਰਨ ਔਜਲਾ, ਮੈਂ ਨਾਂ ਹੀ ਲੈਂਦਾ, ਉਦੋਂ ਵੀਡੀਓ ਵੀ ਦਿਖਾਈ ਸੀ ਮੈਂ। ਕਰਨ ਔਜਲਾ ਪੈਰ ਦਾ ਨਹੁੰ ਬਕਾਇਦਾ ਪੈਰ ਉੱਪਰ ਚੱਕ ਕੇ ਨਹੁੰ ਦਿਖਾ ਦਿਖਾ ਕਹਿੰਦਾ ਮੇਰੇ ਪੈਰ ਦੇ ਨਹੁੰ ਵਰਗਾ ਨਹੀਂ, ਅੰਗੂਠੇ ਦੇ ਨਹੁੰ ਵਰਗਾ ਨਹੀਂ। ਯਾਦ ਹੈ ਨਾ? ਇਹ ਲੋਕ ਇਹ ਗੱਲਾਂ ਕਰਦੇ ਤੇ ਕੇਦੀਪ ਨੇ ਵੀ ਇਹੀ ਕੀਤੀ ਸੀ। ਹੁਣ ਤੁਹਾਨੂੰ ਇੱਕ ਵੀਡੀਓ ਦਿਖਾਉਣਾ। ਇੱਕ ਇਹ ਵੀਡੀਓ ਇਹ ਸੀਗੀ ਕਿ ਮੇਨ ਕਲਾਕਾਰ ਜਿਹਦਾ ਨਾਂ ਜਤਿੰਦਰ ਜਿੰਦਾ ਰੱਖਿਆ, ਤੇ ਤੁਸੀਂ ਨਾਮ ਸਮਝ ਗਏ ਹੋ ਕਿਹਦੀ ਗੱਲ ਉਹ ਕਰ ਰਹੇ, ਸੁਰਿੰਦਰ ਛਿੰਦਾ। ਮੈਂ ਕਹਿ ਹੀ ਦਿੰਦਾ, ਉਹ ਲੇਟ ਹੋ ਗਿਆ ਉੱਥੇ ਆਉਣ ਤੇ, ਉੱਥੇ ਪਹੁੰਚਣ ਤੋਂ ਲੇਟ ਹੋ ਗਏ ਔਰ ਲੋਕਾਂ ਨੇ ਭੜਥੂ ਪਾ ਦਿੱਤਾ ਕਿ ਕਲਾਕਾਰ ਬੁਲਾਓ, ਅਸੀਂ ਵਿਹਲੇ ਨਹੀਂ ਬੈਠੇ। ਜਿੱਦਾਂ ਕਲਾ ਲੋਕੀ ਕਰਦੇ ਹੁੰਦੇ ਨੇ, ਹੁੱਲੜਬਾਜ਼ੀ ਮਚਾ ਦਿੱਤੀ ਕਿ ਫਟਾਫਟ ਲਿਆਓ, ਕਿਉਂ ਲੇਟ ਹੋ ਗਿਆ, ਅਸੀਂ ਚੱਲੇ, ਅਸੀਂ ਤੋੜ ਭੰਨ ਕਰ ਦਾਂਗੇ, ਉਹ ਕਰ ਦਾਂਗੇ, ਆਹ ਕਰ ਦਾਂਗੇ। ਤੇ ਸਾਰੇ ਹੁਣ ਕੁੜੀ ਨੂੰ ਪਿੱਛੇ ਜਾ ਕੇ ਕਹਿ ਰਿਹਾ ਕਿ ਗਾ ਨਹੀਂ, ਕਹਿੰਦੀ ਮੈਂ ਨਹੀਂ ਗਾਉਣਾ। ਉਹ ਫਿਰ ਕਹਿੰਦੇ ਇਹ ਮੁੰਡਾ ਗਾਉਂਦਾ ਵੀ ਆ, ਲਿਖਦਾ ਵੀ ਆ, ਅੱਜ ਇਹਨੂੰ ਮੌਕਾ ਦਿੰਦੇ ਆ। ਉਹ ਡਰਦਾ ਵੀ ਬੜਾ, ਤੁਸੀਂ ਵੀ ਫਿਲਮ ਦੇਖ ਹੀ ਲਈ ਆ ਸਾਰਾ ਕੁਛ। ਤੇ ਉਹ ਐਨੀਵੇ ਉਹਨੂੰ ਸਟੇਜ ਤੇ ਚੜਾਉਂਦੇ ਨੇ ਤੇ ਜਦੋਂ ਸਟੇਜ ਤੇ ਚੜ੍ਹ ਕੇ ਉਹ ਗਾਉਂਦਾ ਆ, ਫਿਰ ਉਹ ਕਹਿੰਦੇ ਉੱਥੇ ਚਮਕੀਲਾ ਚਮਕੀਲੇ ਹੋ ਗਈ। ਉਹ ਫਿਰ ਜਿਹੜਾ ਮੇਨ ਕਲਾਕਾਰ ਜਤਿੰਦਰ ਜਿੰਦਾ ਜਿਹਨੂੰ ਬਣਾਇਆ ਗਿਆ, ਜਦੋਂ ਉਹਨੂੰ ਸਟੇਜ ਤੇ ਬੁਲਾਉਂਦੇ, ਕਹਿੰਦੇ ਤੈਨੂੰ ਨਹੀਂ ਸੁਣਨਾ, ਚਮ ਚਮਕੀਲੇ ਨੂੰ ਲੈ ਕੇ ਆਓ। ਆਓ ਉਹ ਵਾਕਿਆ ਤੁਹਾਨੂੰ ਮੈਂ ਸੁਣਾਉਣਾ, ਤੁਸੀਂ ਸਮਝ ਜਾਓਗੇ ਇਹਨਾਂ ਕਿ ਚਮਕੀਲਾ ਨੂੰ ਕਿਉਂ ਮਰਵਾਇਆ ਗਿਆ। ਅੱਜ ਮੈਂ ਤੁਹਾਨੂੰ ਸਾਰਾ ਕੁਝ ਇਸ ਫਿਲਮ ਚੋਂ ਲੈ ਲੈ ਕੇ, ਕਿਉਂਕਿ ਅੱਗੇ ਵੀ ਗੱਲ ਕੀਤੀ ਆ, ਪਰ ਇਹ ਇਮਤਿਆਜ਼ ਅਲੀ ਸਾਹਿਬ ਨੇ ਕਮਾਲ ਹੀ ਕਰ ਦਿੱਤੀ। ਮੈਂ ਕਹਿੰਦਾ ਥੋੜੇ ਲਫ਼ਜ਼ਾਂ ਵਿੱਚ ਉਸ ਬੰਦੇ ਨੇ ਸਾਰਾ ਕੁਝ ਸਾਫ਼ ਕਰ ਦਿੱਤਾ ਕਿ ਕਿਹਨੇ ਮਰਵਾਇਆ ਸੀ ਅਮਰ ਸਿੰਘ ਚਮਕੀਲਾ ਨੂੰ ਔਰ ਕਿਹਨਾਂ ਜੈਲਸਾਂ ਕਰਕੇ। ਆ ਸੁਣੋ ਜੈਲਸੀ ਵਾਲੀ ਗੱਲ, ਦੇਖ ਰਹੇ ਹੋ ਨਾ ਹੁਣ। ਐਕਚੁਅਲੀ ਇੱਦਾਂ ਹੋਇਆ ਸੀਗਾ, ਮੈਂ ਸੁਣੀਆਂ ਹੋਈਆਂ ਗੱਲਾਂ ਨੇ ਇਹ ਬਹੁਤ ਉਹਨਾਂ ਲੋਕਾਂ ਕੋਲੋਂ ਜਿਨ੍ਹਾਂ ਲੋਕਾਂ ਨੇ, ਜਿਹੜੇ ਲੋਕੀ ਉੱਥੇ ਮੌਜੂਦ ਸਨ, ਇਹ ਗੱਲਾਂ ਹੋਈਆਂ ਪਈਆਂ ਨੇ। ਔਰ ਮੈਨੂੰ ਇਹਨਾਂ ਕਲਾਕਾਰਾਂ ਦੀ ਨੇਚਰ ਦਾ ਵੈਸੇ ਵੀ ਪਤਾ ਹੈ। ਅੱਜ ਬਹੁਤ ਲੋਕਾਂ ਨੂੰ ਮਿਰਚਾਂ ਲੱਗਣਗੀਆਂ, ਲੱਗਦੀਆਂ ਲੱਗੀ ਜਾਣ ਯਾਰ, ਮੈਂ ਤਾਂ ਉਹਨਾਂ ਦੇ ਜਿਉਂਦਿਆਂ ਤੇ ਵੀ ਇਹ ਗੱਲਾਂ ਕਹੀਆਂ ਹੋਈਆਂ ਨੇ। ਸੋ ਇਹ ਵੀਡੀਓ ਸੀ, ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ ਹੋਰ, ਜਿਹੜੇ ਲੋਕਾਂ ਨੇ, ਜਿਹੜੇ ਲੋਕੀ ਇਹ ਕਹਿੰਦੇ ਨੇ ਕੁਛ ਇੱਕ ਉਹ ਜਿਹੜੀਆਂ ਨਿਹੰਗ ਜਥੇਬੰਦੀਆਂ ਜਿਨ੍ਹਾਂ ਦਾ ਕੰਮ ਹੀ ਆ ਵੀ ਬਸ ਕੋਈ ਨਾ ਕੋਈ ਮੁੱਦਾ ਹੀ ਲੱਭੀ ਜਾਣਾ, ਉਹਨਾਂ ਦਾ ਕੰਮ ਆ ਰੋਟੀਆਂ ਸੇਕਣ ਵਾਸਤੇ ਆਪਣੀਆਂ, ਕਿ ਅਮਰ ਸਿੰਘ ਚਮਕੀਲਾ ਇੱਦਾਂ ਸੀ ਉੱਦਾਂ ਸੀ। ਹਾਲਾਂਕਿ ਉਹਨਾਂ ਦੇ ਬੱਚੇ ਦਿਨ ਰਾਤ ਅਮਰ ਸਿੰਘ ਚਮਕੀਲੇ ਨੂੰ ਸੁਣਦੇ ਔਰ ਇਹ ਲੋਕ ਵੀ ਲੁਕ ਲੁਕ ਕੇ ਸੁਣਦੇ ਨੇ ਅਮਰ ਸਿੰਘ ਚਮਕੀਲੇ ਨੂੰ। ਬਸ ਕੈਮਰੇ ਮੂਹਰੇ ਇਹਨਾਂ ਨੇ ਤਦ ਆ ਕੇ ਬਕਵਾਸ ਕਰਨੀ ਹੈ ਕਿ ਰੋਟੀ ਪਾਣੀ ਚੱਲਦਾ ਰਹੇ, ਰੋਟੀ ਰੋਜ਼ੀ ਇਹਨਾਂ ਦੀ ਚੱਲਦੀ ਰਹੇ, ਘਰ ਚੱਲਦਾ ਰਹੇ ਇਹਨਾਂ ਕਰਕੇ, ਤੇ ਸਕਰੀਨ ਤੇ ਲੋਕਾਂ ਦੇ ਸਾਹਮਣੇ ਫਿਰਦੇ ਰਹਿਣ, ਹਾਲਾਂਕਿ ਪੈਂਦੀਆਂ ਗਾਲਾਂ ਹੀ ਨੇ ਉਹਨਾਂ ਨੂੰ। ਉਹਨਾਂ ਲੋਕਾਂ ਵਾਸਤੇ ਆ ਵੀਡੀਓ ਛੋਟੀ ਜਿਹੀ ਮੈਂ ਉਸੇ ਫਿਲਮ ਦੇ ਵਿੱਚੋਂ ਲਈ ਆ, ਇਹ ਦਿਖਾਉਣ ਵਾਸਤੇ। ਉਹ ਜ਼ਰੂਰ ਉਹਨਾਂ ਤੱਕ ਪਹੁੰਚਾ ਦਿਓ ਜੇ ਕੋਈ ਪਹੁੰਚਾ ਸਕਦਾ ਇਹ ਵੀਡੀਓ ਨੂੰ, ਕਿ ਇਹ ਇਹ ਐਕਚੁਅਲੀ ਸਾਡੇ ਕਲਚਰ ਦੇ ਵਿੱਚ ਉਹ ਗਾਣੇ, ਉਸ ਤੋਂ ਕਿਤੇ ਗੰਦੇ ਗੰਦੇ ਗਾਣੇ ਆਲਰੇਡੀ ਵਿਆਹਾਂ ਦੇ ਵਿੱਚ ਗਾਏ ਜਾਂਦੇ ਨੇ, ਜੋ ਸਿੱਠਣੀਆਂ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ। ਤੇ ਆਹ ਵੀਡੀਓ ਦੇ ਵਿੱਚ ਤੁਹਾਨੂੰ ਥੋੜਾ ਥੋੜਾ ਜਿਹਾ ਪ੍ਰੂਫ ਦੇ ਤੌਰ ਤੇ ਦਿਖਾਉਣਾ ਕਿ ਕਿੱਦਾਂ ਇਸ ਮਾਤਾ ਨੇ ਕਿਵੇਂ ਐਕਸਪਲੇਨ ਕੀਤਾ, ਸੁਣੋ ਜਰਾ। ਹਾਂਜੀ, ਇਹ ਸੀ ਉਹ ਕਲਿੱਪ, ਇਹ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਲੋਕਾਂ ਨੇ ਇਸ ਇਹ ਸਿਰਫ ਇਹ ਵੀਡੀਓ ਪਾਈਆਂ ਹੋਈਆਂ ਨੇ ਕਿ ਅਮਰ ਸਿੰਘ ਚਮਕੀਲੇ ਨੂੰ ਸ਼ਹੀਦ, ਤੁਸੀਂ ਪੂਰੀ ਫਿਲਮ ਦੇ ਵਿੱਚ, ਮੈਂ ਇੱਕ ਪਿਛਲੀ ਵੀਡੀਓ 'ਚ ਕਿਹਾ ਸੀਗਾ ਕਿ ਪੂਰੀ ਫਿਲਮ ਦੇ ਵਿੱਚ ਸ਼ਹੀਦ ਤੇ ਕਿਹਾ ਹੀ ਨਹੀਂ ਗਿਆ ਨਾ ਉਸ ਬੰਦੇ ਨੂੰ। ਇਹਨਾਂ ਨੇ ਆਪੇ ਸ਼ਹੀਦੀ ਦਾ ਆਪਣੇ ਵੱਲੋਂ ਸਗੋਂ ਖੁਦ ਉਹਨੂੰ ਸ਼ਹੀਦ ਬਣਾ ਰਹੇ ਨੇ। ਇਹ ਅਕਲ ਦੇ ਅੰਨੇ ਇਹ ਨਿਹੰਗ ਜਿਹੜੇ ਨੇ ਬੋਲਣ ਵਾਲੇ, ਆਪ ਆਪੇ ਸ਼ਹੀਦੀ ਦਾ ਦਰਜਾ ਦੇਈ ਜਾ ਰਹੇ ਨੇ। ਇਸ ਫਿਲਮ ਦੇ ਵਿੱਚ ਜੇ ਮੈਂ ਸਵਰਨ ਸਿਵੀਆ ਸਾਹਿਬ ਦੀ ਗੱਲ ਨਾ ਕਰਾਂ ਤੇ ਮੇਰਾ ਖਿਆਲ ਹੈ ਕਿ ਗੱਲ ਸਾਰੀ ਅਧੂਰੀ ਰਹਿ ਜਾਏਗੀ। ਮੈਂ ਸੁਣਿਆ ਵੀ ਸੀ ਬਹੁਤ ਲੋਕਾਂ ਕੋਲੋਂ ਤੇ ਇਸ ਫਿਲਮ ਦੇ ਵਿੱਚ ਦਿਖਾਇਆ ਵੀ ਗਿਆ ਕਿ ਇੱਕੋ ਇੱਕ ਬੰਦਾ ਲੁਧਿਆਣੇ ਵਿੱਚ, ਇੱਕੋ ਇੱਕ ਬੰਦਾ ਸੀ ਲੁਧਿਆਣੇ ਵਿੱਚ ਜਿਸ ਬੰਦੇ ਨੇ ਅਖੀਰ ਅਖੀਰ ਤੱਕ ਕੋਸ਼ਿਸ਼ ਕੀਤੀ ਕਿ ਅਮਰ ਸਿੰਘ ਚਮਕੀਲਾ ਬਚਿਆ ਰਵੇ, ਇਹਨੂੰ ਨਾ ਮਾਰਿਆ ਜਾਵੇ, ਨਾ ਲੋਕਾਂ ਦੇ ਅੱਖਾਂ ਵਿੱਚ ਆਵੇ। ਇੱਕੋ ਇੱਕ ਸਵਰਨ ਸਿਵੀਆ। ਔਰ ਮੈਂ ਗੱਲਾਂ ਸੁਣੀਆਂ ਵੀ ਸਨ ਔਰ ਇਸ ਫਿਲਮ ਦੇ ਵਿੱਚ ਬਹੁਤ ਸੋਹਣੇ ਤਰੀਕੇ ਨਾਲ ਤੁਸੀਂ ਵੀ ਦੇਖਿਆ ਹੋਵੇਗਾ, ਉਸ ਬੰਦੇ ਨੇ ਦਿਲੋਂ ਆਪਣਾ ਪੁੱਤ ਸਮਝ ਕੇ, ਜਿੱਦਾਂ ਪਿਓ ਆਪਣੇ ਪੁੱਤ ਨੂੰ ਬਚਾਉਂਦਾ ਨਾ ਗਰਮ ਹਵਾਵਾਂ ਤੋਂ, ਇਸ ਤਰੀਕੇ ਨਾਲ ਸਵਰਨ ਸਿਵੀਆ ਸਾਹਿਬ ਨੇ ਉਸ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਰਿਹਾ। ਔਰ ਕੈਨੇਡਾ ਜਾਣ ਤੋਂ ਬਾਅਦ ਜਦੋਂ ਕੈਨੇਡਾ ਗਿਆ ਸੀ, ਉੱਥੇ ਕਾਲਾਂ ਵੀ ਕੀਤੀਆਂ ਕਿ ਤੂੰ ਵਾਪਸ ਨਾ ਆ, ਇੱਥੇ ਮਾਹੌਲ ਨਹੀਂ ਠੀਕ। ਇਹ ਸਾਰੀਆਂ ਗੱਲਾਂ। ਫਿਰ ਦੇਖੋ, ਮੈਂ ਸੱਚੀ ਉਹ ਬੰਦਾ ਵੀ ਅੱਜ ਦੇਖੋ ਜਿਹਨੇ ਕੁਝ ਚੰਗਾ ਕੀਤਾ ਸੀ ਚੰਗੀ ਗੱਲ ਕਰਾਂਗੇ, ਸਲੂਟ ਕਰਦਾ ਮੈਂ ਸਵਰਨ ਸਿਵੀਆ ਸਾਹਿਬ ਨੂੰ। ਜਿਹਨੇ ਚੰਗਾ ਕੀਤਾ ਉਹਦੀ ਚੰਗੀ ਗੱਲ ਕਰਾਂਗੇ ਨਾ, ਜਿਨ੍ਹਾਂ ਨੇ ਮਾੜਾ ਕੀਤਾ ਤਾਂ ਮਾੜੀ ਵੀ ਠੋਕ ਕੇ ਕਰਾਂਗੇ। ਹੁਣ ਗੱਲ ਤੇ ਐਸੇ ਫਿਲਮ ਦੇ ਵਿੱਚ ਹੋ ਰਹੀ ਚੰਗਿਆਂ ਦੀ ਵੀ ਤੇ ਮਾੜਿਆਂ ਦੀ ਵੀ, ਕਿਹਨੇ ਕੀ ਕਿਰਦਾਰ ਨਿਭਾਏ ਨੇ, ਉਹਨਾਂ ਕਿਰਦਾਰਾਂ ਦੀ ਗੱਲ ਹੋ ਰਹੀ ਆ ਨਾ। ਤੇ ਜਿਹਨੇ ਚੰਗਾ ਕਿਰਦਾਰ ਨਿਭਾਇਆ ਇੱਕ ਚੰਗੇ ਇਨਸਾਨ ਦੇ ਤੌਰ ਤੇ, ਉਹ ਸੱਚੇ ਪਾਤਸ਼ਾਹ ਤੋਂ ਡਰ ਕੇ ਇਨਸਾਨੀਅਤ ਦੀ ਖਿਦਮਤ ਕੀਤੀ ਹੈ, ਉਹਦਾ ਨਾਮ ਵੀ ਉਹਨੇ ਸੋਹਣੇ ਤਰੀਕੇ ਨਾਲ ਲਿਆ ਜਾਏਗਾ। ਸਵਰਨ ਸਿਵੀਆ ਸਾਹਿਬ ਨੂੰ ਸਲੂਟ ਆ। ਤੁਸੀਂ ਫਿਲਮ ਦੇਖਿਓ ਜ਼ਰੂਰ, ਤੁਹਾਨੂੰ ਮਹਿਸੂਸ ਹੋਏਗਾ ਕਿ ਉਸ ਬੰਦੇ ਨੇ ਮੀਟਿੰਗ ਮੀਟਿੰਗ ਜਿਹੜੀ ਕਰਾਈ ਸੀਗੀ, ਉਹ ਵੀ ਤੁਹਾਨੂੰ ਮੈਂ ਦਿਖਾਉਣਾ ਕਿ ਸਵਰਨ ਸਿਵੀਆ ਸਾਹਿਬ ਨੇ ਪਹਿਲੀ ਮੀਟਿੰਗ ਕਰਾਈ ਸੀ। ਹੁਣ ਉਹ ਮੀਟਿੰਗ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ <coughs> ਸੌਰੀ, ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਜਾਣੀ ਆ ਤੇ ਮੈਂ ਜਿਵੇਂ ਗੱਲ ਕਰਨੀ ਹੁੰਦੀ ਮੈਂ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਵੀਡੀਓ ਛੋਟੀ ਹੋ ਜਾਏ, ਪਰ ਤੁਹਾਨੂੰ ਦੇਖਣੀ ਪੈਣੀ ਵੀਡੀਓ, ਇੱਕ ਸੈਕਿੰਡ ਵਾਸਤੇ ਵੀਡੀਓ ਛੱਡਿਓ ਨਾ ਪਲੀਜ਼, ਇਹ ਮੇਰੀ ਬੇਨਤੀ ਆ ਤੁਹਾਨੂੰ। ਦੋ ਮੀਟਿੰਗਾਂ ਹੋਈਆਂ, ਇੱਕ ਕੈਨੇਡਾ ਵਿੱਚ ਸਿੰਘਾਂ ਦੇ ਨਾਲ ਤੇ ਇੱਕ ਭਾਰਤ ਦੇ ਵਿੱਚ ਜਿਹੜੀ ਸਵਰਨ ਸਿਵੀਆ ਸਾਹਿਬ ਨੇ ਕਰਾਈ। ਦੋਨਾਂ ਮੀਟਿੰਗਸ ਦੇ ਵਿੱਚ ਅਮਰ ਸਿੰਘ ਚਮਕੀਲਾ ਨੂੰ ਜੱਫੀਆਂ ਪਾ ਕੇ ਮਾਫ ਕਰ ਦਿੱਤਾ ਗਿਆ ਤੇ ਉਸ ਬੰਦੇ ਨੇ ਵੀ ਤੌਬਾ ਕਰ ਲਈ ਸੀ ਕਿ ਮੈਂ ਹੁਣ ਇਹੋ ਜਿਹਾ ਗੀਤ ਨਹੀਂ ਗਾਵਾਂਗਾ। ਧਾਰਮਿਕ ਗੀਤਾਂ ਨੇ ਫਿਰ ਜਦੋਂ ਧਾਰਮਿਕ ਗੀਤ ਉਹਨਾਂ ਦੇ ਆਏ, ਉਹਨਾਂ ਨੇ ਵੀ ਓਨੀ ਤਰਥੱਲੀ ਮਚਾਈ ਸੀ ਜਿੱਦਾਂ ਦੂਸਰੇ ਗੀਤ ਚੱਲਦੇ ਉਸ ਤੋਂ ਵੀ ਕਿਤੇ ਜ਼ਿਆਦਾ। ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਓਹੋ ਐਸੇ ਗਾਣੇ ਯਾਰ। ਮੈਂ ਇਸ ਕਰਕੇ ਨਾ ਸੋਚੋ ਕਿ ਮੇਰੇ ਭਰਾ ਦੀ ਐਲਬਮ ਦੀ ਗੱਲ ਕਰਨ ਲੱਗਾ ਮੈਂ, ਮੇਰਾ ਭਰਾ ਇਸ ਕਰਕੇ ਨਹੀਂ, ਪਰ ਸੱਚ ਕਹਾਂਗਾ ਦੋ ਧਾਰਮਿਕ ਐਲਬਮਸ ਦੋ ਕਲਾਕਾਰਾਂ ਦੀਆਂ ਜਿਹੜੀਆਂ ਨੇ, ਜਿਹਨਾਂ ਧਾਰਮਿਕ ਦੇ ਵਿੱਚ ਜਿਨ੍ਹਾਂ ਨੇ ਝੰਡੇ ਗੱਡੇ ਸਨ, ਉਹ ਦੋ ਹੀ ਬੰਦੇ ਸਨ ਤੇ ਦੋ ਇਹਨਾਂ ਦੀਆਂ ਕੈਸੇਟਸ।
ਪੱਤਾ ਪੱਤਾ ਸਿੰਘਾਂ ਦਾ ਵੈਰੀ ਹੰਸ ਭੱਜਦੀ, ਉਹ ਵੀ ਉੱਨੀ ਸੌ ਚੁਰਾਸੀ ਦੇ ਦੌਰ ਵਿੱਚ ਆਈ ਸੀ। ਤੇ ਇਹਨਾਂ ਦੀਆਂ ਅਮਰ ਸਿੰਘ ਚਮਕੀਲੇ ਦੀਆਂ ਧਾਰਮਿਕ, ਇਹਨਾਂ ਨੂੰ ਕੋਈ ਇਹਨਾਂ ਦੇ ਰਿਕਾਰਡ ਨਹੀਂ ਤੋੜ ਸਕਿਆ, ਇਹ ਸੱਚ ਹੈ। ਤੁਹਾਨੂੰ ਹੁਣ ਇੱਕ ਪਹਿਲੀ ਮੀਟਿੰਗ ਦੀ ਗੱਲ ਦਿਖਾਉਣਾ ਜਿਹੜੀ ਸਵਰਨ ਸਿਵੀਆ ਸਾਹਿਬ ਨੇ ਮੀਟਿੰਗ ਰੱਖੀ ਸੀ ਸਿੰਘਾਂ ਦੇ ਨਾਲ। ਉਹ ਦੇਖੋ, ਮੀਟਿੰਗ ਨੂੰ ਪੂਰੀ ਦੇਖਿਓ, ਛੋਟੀ ਛੋਟੀਆਂ ਵੀਡੀਓ ਨੇ, ਜ਼ਿਆਦਾ ਲੰਬੀਆਂ ਨੇ, ਪਰ ਇਹ ਦਿਖਾਉਣੀਆਂ ਬਹੁਤ, ਮੈਨੂੰ ਪਤਾ ਵੀਡੀਓ ਥੋੜੀ ਲੰਬੀ ਹੋ ਰਹੀ, ਪਰ ਇਹ ਦਿਖਾਉਣੀਆਂ ਬਹੁਤ ਜ਼ਰੂਰੀ ਨੇ, ਕਿਉਂਕਿ ਮੈਂ ਗੱਲ ਕਰਦਾ ਉਹਨਾਂ ਤੱਥਾਂ ਦੇ ਆਧਾਰ ਤੇ। ਮੈਂ ਹਵਾ ਵਿੱਚ ਨਹੀਂ ਮੈਨੂੰ ਛੱਡਣੀਆਂ ਆਉਂਦੀਆਂ ਗੱਲਾਂ। ਮੈਂ ਨਾ ਤੇ ਪ੍ਰੈਸ ਰਿਪੋਰਟਰ ਆ, ਨਾ ਮੈਂ ਕੋਈ ਐਂਕਰ ਆ, ਨਾ ਕੋਈ ਬਹੁਤ ਹੋਸਟ ਆ। ਇਹ ਮੇਰੇ ਦਿਲ ਦੀਆਂ ਗੱਲਾਂ ਹੁੰਦੀਆਂ ਨੇ, ਜੋ ਮੈਂ ਕਹਿੰਦਾ ਤੁਸੀਂ ਸਵੀਕਾਰਦੇ ਵੀ ਹੋ, ਇਸ ਗੱਲ ਦੀ ਮੈਨੂੰ ਬਹੁਤ ਖੁਸ਼ੀ ਆ। ਮੈਂ ਕਦੇ ਵੀ ਆਪਣੇ ਆਪ ਨੂੰ ਕੋਈ ਚੈਨਲ ਚੁਣਨ ਲਈ, ਵੈਸੇ ਮੇਰਾ ਪਰਸਨਲ ਚੈਨਲ ਆ, ਕੋਈ ਨਿਊਜ਼ ਚੈਨਲ ਨਹੀਂਗਾ। ਤੁਸੀਂ ਕਿਉਂਕਿ ਮੈਂ ਹਰ ਚੀਜ਼ ਦਿਖਾ ਕੇ ਗੱਲ ਕਰਦਾ, ਮੈਂ ਉਹਨਾਂ ਲੋਕਾਂ ਚੋਂ ਨਹੀਂ, ਮੈਂ ਹਰ ਵੀਡੀਓ 'ਚ ਕਹਿੰਦਾ ਕਿ ਮੈਂ ਉਹਨਾਂ ਲੋਕਾਂ ਚੋਂ ਨਹੀਂ ਜਿਹੜੇ ਲੋਕ ਗੱਲ ਕਰਕੇ ਕਹਿੰਦੇ ਨੇ ਸਾਨੂੰ ਜੀ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ। ਨਹੀਂ, ਭਰੋਸੇਯੋਗ ਸੂਤਰਾਂ ਦੀ ਫਿਰ ਵੀਡੀਓ ਲਾ ਕੇ ਆਪ ਗੈਪ ਹੋ ਜਾਓ, ਬੋਲੋ ਨਾ ਕੁਛ। ਜੇ ਬੋਲੋ ਤੇ ਫਿਰ ਸੱਚ ਬੋਲੋ। ਆਹ ਵੀਡੀਓ ਦੇਖੋ ਜਿਹੜੀ ਪਹਿਲੀ ਮੀਟਿੰਗ ਕਰਾਈ ਸੀ, ਇਹਦੇ ਵਿੱਚ ਕਿਵੇਂ ਕਿੰਨੇ ਸੋਹਣੇ ਤਰੀਕੇ ਨਾਲ ਮਾਫ ਕਰ ਦਿੱਤਾ ਸੀ ਚਮਕੀਲੇ ਨੂੰ। ਜੇ ਮਾਫ ਕਰ ਦਿੱਤਾ ਗਿਆ ਸੀ ਨਾ ਆਰਗੇਨਾਈਜੇਸ਼ਨ ਵੱਲੋਂ, ਜਿਨ੍ਹਾਂ ਨੂੰ ਕਹਿੰਦੇ ਜਿਨ੍ਹਾਂ ਨੇ ਮਰਵਾਇਆ, ਜਦ ਦੋਨੇ ਹੀ ਆਰਗੇਨਾਈਜੇਸ਼ਨ ਨੇ ਦੋ ਮੀਟਿੰਗ ਹੋਈਆਂ, ਦੋਨੇ ਮੀਟਿੰਗ ਵਿੱਚ ਮਾਫ ਕਰ ਦਿੱਤਾ ਗਿਆ ਸੀ, ਔਰ ਉਹ ਵੀ ਜੱਫੀਆਂ ਪਾ ਪਾ ਕੇ। ਤੇ ਫਿਰ ਅਮਰ ਸਿੰਘ ਚਮਕੀਲੇ ਨੂੰ ਕਿਹਨੇ ਮਰਵਾਇਆ, ਇਹ ਸੋਚਣ ਵਾਲੀ ਗੱਲ ਆ। ਆਹ ਦੇਖੋ ਜਰਾ, ਉੱਨੀ ਸੌ ਪਚਾਸੀ ਵਿੱਚ ਅੰਮ੍ਰਿਤਸਰ ਵਿੱਚ ਆ ਮੀਟਿੰਗ ਹੋਈ ਸੀ। ਫਿਲਮ ਬਣਾਉਣ ਵਾਲਿਆਂ ਨੂੰ ਤਾਂ ਮੈਂ ਬਾਰ-ਬਾਰ ਸਲੂਟ ਕਰਾਂਗਾ। ਓਹ, ਹਰ ਚੀਜ਼ ਨੂੰ ਇੰਨੇ ਸੋਹਣੇ ਤਰੀਕੇ ਨਾਲ ਫਿਲਮਾਇਆ ਕਿ ਕਮਾਲ ਹੀ ਕਰ ਦਿੱਤੀ। ਇਮਤਿਆਜ਼ ਅਲੀ ਸਾਹਿਬ, ਮੈਂ ਫੈਨ ਸੀਗਾ ਤੁਹਾਡਾ, ਹੁਣ ਤੇ ਬਹੁਤਾ ਹੀ ਵੱਡਾ ਫੈਨ ਹੋ ਗਿਆ। ਤੁਸੀਂ ਜੋ ਪੰਜਾਬੀਆਂ ਵਾਸਤੇ, ਸਾਡੇ ਉਸ ਗਰੀਬ ਜੋੜੀ ਵਾਸਤੇ ਜੋ ਤੁਸੀਂ ਕੀਤਾ, ਮੈਂ ਪਰਸਨਲੀ ਮੇਰੇ ਵੱਲੋਂ ਧੰਨਵਾਦ ਕਰਦਾ ਤੁਹਾਨੂੰ ਸੱਚੇ ਦਿਲੋਂ। ਇਹ ਪਹਿਲੀ ਮੀਟਿੰਗ ਆ ਜਦੋਂ ਮਾਹੌਲ ਬਹੁਤ ਖਰਾਬ ਹੋ ਗਿਆ, ਚਿੱਠੀਆਂ ਚੁੱਠੀਆਂ ਵੀ ਫੇਕ ਹੀ ਸਾਰਾ ਕੁਝ, ਪਰ ਫਿਰ ਵੀ ਇਹਨਾਂ ਲੋਕਾਂ ਨੇ ਮੀਟਿੰਗ, ਮੈਂ ਹਾਂ ਇਹ ਜ਼ਰੂਰ ਸੀਗਾ ਕਿ ਕੁਛ ਇੱਕ ਜਥੇਬੰਦੀਆਂ ਨੇ ਕਿਹਾ ਜ਼ਰੂਰ ਹੋਏਗਾ ਕਿ ਇਹੋ ਜਿਹੇ ਗੀਤ ਨਾ ਗਾ, ਔਰ ਉਹਨਾਂ ਜਥੇਬੰਦੀਆਂ ਨਾਲ ਮੀਟਿੰਗ ਹੋ ਗਈਆਂ ਸਨ, ਔਰ ਮਾਫੀਆਂ ਦੇਖੋ ਕਿਵੇਂ ਮਿਲੀਆਂ ਨੇ। ਜਿਨ੍ਹਾਂ ਨੂੰ ਜਿਹੜੇ ਹੁੰਦੇ ਨਾ ਅਸਲੀ ਸਿੰਘ ਨੇ ਸੱਚੀ ਦੇ, ਜਿਨ੍ਹਾਂ ਨੂੰ ਅਸੀਂ ਉਗਰਵਾਦੀਆਂ ਦਾ ਨਾਮ ਦੇਈ ਜਾਂਦੇ ਹੁਣ, ਜਿਹੜੇ ਅਸਲੀ ਸਿੰਘ ਨੇ, ਉਸ ਵਾਹਿਗੁਰੂ ਦੇ ਸਿੰਘ ਨੇ ਨਾ, ਸੱਚੀ ਦੇ ਸਾਜੇ ਹੋਏ ਸਿੰਘ, ਉਹ ਇਦਾਂ ਦੇ ਹੁੰਦੇ ਨੇ। ਗੱਲਾਂ ਸੁਣੋ ਤੁਸੀਂ। ਤੇ ਉਹ ਜਿਹੜੇ ਨਕਲੀ ਸਿੰਘ ਕੌਣ ਨੇ? ਜਿਹੜੇ ਕੈਮਰਾ ਔਨ ਕਰਕੇ ਆਪੇ ਹੀ ਫੋਨ ਔਨ ਕਰਕੇ ਤੇ ਇਦਾਂ ਗੰਡਾਸਾ ਫੜ ਕੇ ਤੇ ਬਹਿ ਜਾਂਦੇ ਨੇ, ਉਹ ਨਕਲੀ ਸਿੰਘ ਨੇ। ਅਸਲੀ ਸਿੰਘ ਆਹ ਹੁੰਦੇ ਨੇ ਜਿਨ੍ਹਾਂ ਦੀ ਨਿਮਰਤਾ ਵੇਖੋ। ਇਹੋ ਜਿਹੇ ਬੰਦੇ ਨੂੰ ਯਾਰ ਮਰਵਾ ਦਿੰਦੇ ਹੋ ਤੁਸੀਂ ਕਾਹਦੇ ਵਾਸਤੇ? ਸਿਰਫ ਤੁਹਾਡੇ ਪੈਸੇ ਨਹੀਂ ਬਣ ਰਹੇ, ਤੁਹਾਡੇ ਸ਼ੋਅ ਨਹੀਂ ਲੱਗ ਰਹੇ। ਗਟਸ ਆ ਤੇ ਫਿਰ ਇਦਾਂ ਗੱਜ ਕੇ ਆਉਂਦੇ ਅੱਗੇ ਆਪਣੇ ਸ਼ੋਅ ਕਰਦੇ, ਮਰਵਾਉਣਾ ਕਾਹਤੋਂ ਕਿਸੇ ਨੂੰ? ਹੱਦ ਹੋ ਗਈ ਯਾਰ ਇੰਨੀ। ਮੈਂ ਸੌਰੀ ਜਜ਼ਬਾਤੀ ਜਿਹਾ ਹੋ ਜਾਣਾ, ਦੇਖ ਕੇ ਮੇਰੇ ਅੱਖਾਂ 'ਚ ਹੰਝੂ ਆ ਗਏ ਯਾਰ। ਇਹ ਸੱਚ ਸਾਰਾ ਕੁਝ ਹੋਇਆ ਪਿਆ, ਸਾਰਾ ਕੁਝ ਹੋਇਆ ਪਿਆ।
ਉਦੋਂ ਸੋਸ਼ਲ ਮੀਡੀਆ ਨਹੀਂ ਹੁੰਦਾ ਸੀ, ਉਦੋਂ ਫੋਨ ਸ਼ੋਨ ਨਹੀਂ ਹੁੰਦੇ ਸੀ ਉਹਨਾਂ ਚੀਜ਼ਾਂ ਨੂੰ, ਪਰ ਬੰਦੇ ਤਾਂ ਜੇ ਇਹ ਵੀ ਨਹੀਂ ਕਿ ਕੋਈ ਹਜ਼ਾਰ ਸਾਲ ਪੁਰਾਣੀਆਂ ਗੱਲਾਂ ਨੇ, ਬਹੁਤ ਬੰਦੇ ਜਿਉਂਦੇ ਜਾਗਦੇ ਗਵਾਹ ਨੇ ਇਹਨਾਂ ਚੀਜ਼ਾਂ ਦੇ, ਬਹੁਤ ਸਾਰੇ ਬੰਦੇ ਜਿਉਂਦੇ ਜਾਗਦੇ ਗਵਾਹ ਨੇ ਇਹਨਾਂ ਚੀਜ਼ਾਂ ਦੇ। ਔਰ ਸਵਰਨ ਸਿਵੀਆ ਨੇ ਜਦੋਂ ਫਿਰ ਅਮਰ ਸਿੰਘ ਚਮਕੀਲੇ ਨੂੰ ਕਾਲ ਕੀਤੀ ਸੀ, ਉਹ ਵੀ ਮੈਂ ਵੀਡੀਓ ਤੁਹਾਨੂੰ ਦਿਖਾਈ ਦਿੰਦਾ, ਉਹ ਵੀਡੀਓ ਦੇਖਣੀ ਵੀ ਬੜੀ ਜ਼ਰੂਰੀ ਹੈ, ਕਿਉਂਕਿ ਅਮਰ ਇਹਨਾਂ ਨੇ ਸਵਰਨ ਸਿਵੀਆ ਸਾਹਿਬ ਨੇ ਉਹਨਾਂ ਦੀ ਲਾਈਫ ਦੇ ਵਿੱਚ ਬੜਾ ਸੋਹਣਾ ਕਿਰਦਾਰ ਨਿਭਾਇਆ। ਆਹ ਦੇਖੋ ਥੋੜ੍ਹੀ ਜਿਹੀ, ਮਾਹੌਲ ਬਣਾ ਦਿਆ ਗਿਆ, ਇਸ ਇਹਨਾਂ ਚੀਜ਼ਾਂ ਨੂੰ ਨੋਟ ਕਰਿਓ, ਮਾਹੌਲ ਬਣਿਆ ਨਹੀਂ ਸੀ, ਬਣਾ ਦਿਆ ਗਿਆ। ਔਰ ਬਣਾ ਕਿਹਨਾਂ ਨੇ ਸੀ ਇਹ ਤੁਹਾਨੂੰ ਪਤਾ ਹੈ, ਮੈਂ ਤਾਂ ਅੱਜ ਨਾਮ ਹੀ ਲੈ ਦਿੱਤੇ ਨੇ। ਪਿਛਲੀ ਵੀਡੀਓ ਵਿੱਚ ਇੱਕ ਬੰਦਾ ਕਹਿੰਦਾ ਭਾਜੀ ਜੇ ਗੜਸ ਆ ਤਾਂ ਨਾਂ ਲੈ ਕੇ ਦੱਸ, ਲੈ ਲੈ ਤੇ ਆ ਨਾਮ ਅੱਜ, ਆ ਜਾ ਫਿਰ ਕਰ ਲਈ ਕਾਲ, ਮੇਰਾ ਨੰਬਰ ਸਕਰੀਨ ਤੇ ਤੈਨੂੰ ਦੇ ਦੂੰਗਾ, ਕਾਲ ਕਰ ਲਈ ਬੇਟਾ। ਆਹ ਗੱਲਾਂ ਵੀ ਗੌਰ ਨਾਲ ਸੁਣੋ, ਇਹਨਾਂ ਗੱਲਾਂ ਵਿੱਚ ਵੀ ਤੁਹਾਨੂੰ ਪ੍ਰੂਫ ਮਿਲਣਗੇ। ਹੁਣ ਇੱਕ ਤੁਹਾਨੂੰ ਲਾਸਟ ਵਿੱਚ ਹੋਰ ਵੀਡੀਓ ਦਿਖਾਉਣੀ ਆ ਮੈਂ, ਕੈਨੇਡਾ ਵਿੱਚ ਜਿਹੜੀ ਮੀਟਿੰਗ ਹੋਈ ਸੀ ਬਾਬਿਆਂ ਨਾਲ, ਉਹ ਮੀਟਿੰਗ ਦੇਖਣੀ ਵੀ ਬੜੀ ਜ਼ਰੂਰੀ ਹੈ ਤੁਹਾਡੇ ਵਾਸਤੇ। ਮੈਂ <clears throat> let me ਸੀ ਕਿੱਥੇ ਆ ਉਹ ਵੀਡੀਓ। ਇਹਦੇ ਵਿੱਚ ਇੱਕ ਦੋ ਗੱਲਾਂ ਬਹੁਤ ਗੌਰ ਨਾਲ ਸੁਣਨ ਵਾਲੀਆਂ ਆ, ਪਲੀਜ਼ ਮੈਨੂੰ ਬੇਨਤੀ ਹੈ ਕਿ ਤੁਸੀਂ ਗੌਰ ਨਾਲ ਵੇਖਿਓ। ਮੈਂ ਬੜੀ ਮਿਹਨਤ ਨਾਲ ਇਹ ਵੀਡੀਓ ਬਣਾ ਰਿਹਾ, ਜਿੰਨੀ ਕੁ ਮਿਹਨਤ ਨਾਲ ਮੈਂ ਵੀਡੀਓ ਬਣਾ ਰਿਹਾ ਰਿਸਕ ਦੇ ਤੌਰ ਤੇ, ਤੁਸੀਂ ਵੀ ਓਨਾ ਕੁ ਪਿਆਰ ਓਨੇ ਕੁ ਸ਼ਿੱਦਤ ਦੇ ਨਾਲ ਇਸ ਵੀਡੀਓ ਨੂੰ ਦੇਖਿਓ। ਮੈਂ ਨਾ ਕਿਸੇ ਦਿਨ ਇੱਕ ਵੀਡੀਓ ਬਣਾਉਣੀ ਆ, ਜਿਨ੍ਹਾਂ ਨੂੰ ਅਸੀਂ ਲੈਜੈਂਡਸ ਕਹੀ ਜਾਂਦੇ ਆ ਨਾ, ਉਹਨਾਂ ਦੇ ਤੁਹਾਨੂੰ ਚੀਜ਼ਾਂ ਸੁਣਾਉਣੀਆਂ ਹੈ ਕਿ ਉਹਨਾਂ ਨੇ ਗਾਇਆ ਕੀ ਕੀ ਹੋਇਆ। ਜੇ ਦਿਲਜੀਤ ਨੇ ਗਾਇਆ ਆ ਕਿ ਲੱਕ ਅਠਾਈ ਕੁੜੀ ਦਾ, ਤੇ ਜੇ ਬਹੁਤ ਸਕਸੈਸਫੁਲ ਕੁੜੀ ਫੀਮੇਲ ਸਿੰਗਰ, ਮੇਰੇ ਮੈਂ ਤੁਹਾਨੂੰ ਵਾਕਿਆ ਦੱਸਦਾ, ਉਹ ਸਿੰਗਰ ਜਿਹਨੇ ਉਹ ਗਾਇਆ ਗੀਤ, ਉਹ ਮੇਰੇ ਸਾਹਮਣੇ ਬੈਠੀ, ਮੈਨੂੰ ਨਹੀਂ ਸੀ ਪਤਾ ਉਹਨੇ ਗਾਇਆ ਗੀਤ, ਤੇ ਆਹੀ ਗੱਲ ਚੱਲ ਪਈ। ਮੈਂ ਕਿਹਾ ਉਦੋਂ ਉਹ ਬੜਾ ਵਿਰੋਧ ਹੋ ਰਿਹਾ ਸੀ ਲੱਕ ਅਠਾਈ ਕੁੜੀ ਦੇ ਗਾਣੇ ਵਾਲਾ, ਤੇ ਮੈਂ ਕਿਹਾ ਦੇਖੋ ਜੇ ਲੱਕ ਅਠਾਈ ਕੁੜੀ ਦਾ ਗਾਣਾ ਗਾਇਆ, ਕੁੜੀ ਇਹ ਇਹ ਕਹਿ ਕੇ ਗਾਣਾ ਗਾਇਆ, ਤੇ ਜੇ ਕੁੜੀ ਆਪੇ ਹੀ ਗਾਉਂਦੀ ਆ ਕਿ ਮੇਰਾ ਪੱਚੀਆਂ ਫੁੱਲਾਂ ਜਿੰਨਾ ਭਾਰ ਮਿੱਤਰਾ, ਤੇ ਉਹਦਾ ਲੱਕ ਕਿੰਨਾ ਹੋਏਗਾ, ਜੇ ਕੁੜੀ ਆਪੇ ਹੀ ਕਹਿ ਰਹੀ ਆ। ਤੋ ਫੀਮੇਲ ਸਿੰਗਰ ਕਹਿੰਦੀ ਭਾਜੀ ਮੇਰਾ ਹੀ ਗਾਇਆ ਹੋਇਆ ਗਾਣਾ, ਹੱਸ ਕੇ। ਉਹ ਗੱਲਾਂ ਕਰਾਂਗੇ ਆਪਾਂ ਕਿਸੇ ਦਿਨ, ਤੁਹਾਨੂੰ ਬਹੁਤ ਕੁਝ ਸੁਣਾਵਾਂਗਾ। ਸੁਣ ਲਈ ਨਾ ਗੱਲਬਾਤ। ਹੁਣ ਇੱਕ ਛੋਟਾ ਜਿਹਾ ਕਲਿੱਪ ਤੁਹਾਨੂੰ ਹੋਰ ਦਿਖਾਉਣਾ ਮੈਂ, ਉਹ ਕਲਿੱਪ ਫਿਊਨਰਲ ਟਾਈਮ ਦਾ, ਜਦੋਂ ਕਲਾਕਾਰ ਆ ਕੇ ਉੱਥੇ ਫੋਟੋਆਂ ਕਰਾਉਣ ਲੱਗੇ, ਸਵਰਨ ਸਿਵੀਆ ਸਾਹਿਬ ਸਮਝ ਗਏ ਸੀ, ਉਹਨੇ ਫੋਟੋਗ੍ਰਾਫਰ ਨੂੰ ਆ ਕੇ ਹਟਾ ਦੇ, ਇਹਨਾਂ ਦਾ ਡਰਾਮਾ ਹਟਣਾ ਹੀ ਨਹੀਂ, ਇਹ ਸਾਰੇ ਡਰਾਮੇ ਕਰ ਰਹੇ ਨੇ। ਬੇਸ਼ੱਕ ਉਹਨਾਂ ਨੇ ਬੋਲ ਕੇ ਨਹੀਂ ਕਿਹਾ, ਪਰ ਅਸੀਂ ਮੈਂ ਹਰ ਵਾਰੀ ਕਹਿੰਦਾ ਹੁੰਦਾ ਕਿ ਕਿਸੇ ਦੀਆਂ ਗੱਲਾਂ ਹੀ ਨਾ ਸੁਣਿਆ ਕਰੋ, ਬੋਡੀ ਲੈਂਗੁਏਜ ਵੀ ਦੇਖਿਆ ਕਰੋ, ਬੋਡੀ ਲੈਂਗੁਏਜ ਤੋਂ ਤੁਹਾਨੂੰ ਪੰਜਾਹ ਪਰਸੈਂਟ ਜਵਾਬ ਮਿਲ ਜਾਂਦੇ ਨੇ। ਆ ਥੋੜ੍ਹੀ ਜਿਹੀ ਵੀਡੀਓ ਵੇਖੋ ਔਰ ਉਸ ਤੋਂ ਬਾਅਦ ਫਿਰ ਆਪਾਂ ਜਸਟ ਫਿਲਮ ਦਾ ਇਹਦਾ ਵੀਡੀਓ ਦਾ ਵਾਈਂਡ ਅਪ ਕਰਾਂਗੇ। ਸੋ ਇਹ ਸਾਨੂੰ ਵੀਡੀਓ ਹੋਰ ਵੀ ਬਹੁਤ ਨੇ, ਪਰ ਮੈਂ ਦਿਖਾਉਣਾ ਨਹੀਂ ਚਾਹੁੰਦਾ। ਸੋ ਬੇਨਤੀ ਹੈ ਸਾਰਿਆਂ ਨੂੰ ਕਿ ਵੀਡੀਓ ਨੂੰ ਪ੍ਰੋਪਰ ਦੇਖਿਓ, ਸ਼ੇਅਰ ਜ਼ਰੂਰ ਕਰਿਓ। ਮੈਂ ਕਹਿੰਦਾ ਹੁੰਦਾ ਜੇ ਦਿਲ ਕਰਦਾ ਸ਼ੇਅਰ ਕਰਿਓ, ਪਰ ਅੱਜ ਮੈਂ ਕਹਿ ਰਿਹਾ ਕਿ ਬੇਨਤੀ ਹੈ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਜਿਨ੍ਹਾਂ ਕਲਾਕਾਰਾਂ ਦੇ ਉਹਨਾਂ ਦੇ ਪਰਿਵਾਰਾਂ ਤੱਕ ਇਹ ਫਿਲਮ ਪਹੁੰਚਾਓ, ਵੀਡੀਓ, ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਇਸ ਦੁਨੀਆ ਤੋਂ ਜਾਣ ਵਾਲੇ ਕੀ ਕੀ ਕਰ ਗਏ ਨੇ, ਉਹਨਾਂ ਨੂੰ ਪਤਾ ਲੱਗ ਸਕੇ।
ਔਰ ਉਹਨਾਂ ਜੇ ਜਿਹੜੇ ਤੁਹਾਡੇ ਵਾਕਫ ਨੇ, ਇਹਨਾਂ ਜਿਨ੍ਹਾਂ ਨੇ ਫਿਲਮ 'ਚ ਕੰਮ ਕੀਤਾ, ਉਹਨਾਂ ਤੱਕ ਵੀ ਪਹੁੰਚਾ ਦਿਓ ਤੇ ਬੜੀ ਵਧੀਆ ਗੱਲ ਹੈ, ਕਿਉਂਕਿ ਕਿਸੇ ਨੂੰ ਐਪਰੀਸ਼ੀਏਟ ਕੀਤਾ ਉਹਨਾਂ ਤੱਕ ਪਹੁੰਚਣੀਆਂ ਚਾਹੀਦੀਆਂ ਨੇ ਗੱਲਾਂ। ਮੈਨੂੰ ਬਹੁਤ ਸਾਰੇ ਕਮੈਂਟਸ ਆਏ ਹੋਏ ਨੇ, ਮੈਂ ਕਿਸੇ ਦਿਨ ਸਕਰੀਨਸ਼ਾਟ ਵੀ ਦਿਖਾਵਾਂਗਾ, ਕੁਛ ਇੱਕ ਲੋਕਾਂ ਨੇ ਵੀਡੀਓ ਤੇ ਕਮੈਂਟ ਕੀਤੇ ਹੋਏ ਨੇ। ਸੋ ਇਹ ਵੀਡੀਓ ਦੁਬਾਰਾ ਬਣਾਈ ਗਈ ਹੈ, ਜਿਹੜੀ ਕੱਲ੍ਹ ਬਣਾਈ ਸੀ ਉਹਨੂੰ ਡਿਲੀਟ ਕਰਕੇ ਉਸੇ ਪੋਸਟ ਤੇ ਇਸ ਵੀਡੀਓ ਨੂੰ ਦੁਬਾਰਾ ਪੋਸਟ ਕੀਤਾ ਜਾਏਗਾ। ਸੋ ਆਉਣ ਵਾਲੇ ਦਿਨਾਂ ਵਿੱਚ ਕੁਛ ਇੱਕ ਹੋਰ ਗੱਲਾਂ ਮੈਨੂੰ ਐਂਡ ਤੇ ਮੈਂ ਸ਼ਰਧਾਂਜਲੀ ਭੇਟ ਕਰਦਾ ਉਸ ਬਹੁਤ ਹੀ ਪਿਆਰੀ ਜੋੜੀ ਨੂੰ, ਕਿਹਨਾਂ ਦਿਨਾਂ ਵਿੱਚੋਂ ਨਿਕਲ ਕੇ ਕੀ ਉਹਨਾਂ ਨੂੰ ਰੱਬ ਨੇ ਦਿਨ ਦਿਖਾਏ ਸੀ, ਪਰ ਤੁਸੀਂ ਉਹ ਦਿਨ ਬਹੁਤ ਜਲਦੀ ਉਹਨਾਂ ਕੋਲੋਂ ਖੋਹ ਲਏ। ਬਹੁਤ ਸਾਰੇ ਲੋਕ, ਮੈਂ ਵੈਸੇ ਉਸ ਜਾਤਾਂ ਪਾਤਾਂ ਦੇ ਚੱਕਰਾਂ 'ਚ ਪੈਂਦਾ ਨਹੀਂ ਗਾ, ਮੈਂ ਗੱਲ ਘੱਟ ਕਰਦਾ ਹੁੰਦਾ ਜਾਤਾਂ ਪਾਤਾਂ ਦੀ, ਕਿਉਂਕਿ ਮੈਂ ਚਾਹੁੰਦਾ ਹੁੰਦਾ ਵੀ ਸਾਰੇ ਇਕੱਠੇ ਇੱਕ ਭਾਈਚਾਰਾ ਬਣਿਆ ਰਹੇ, ਇਸ ਕਰਕੇ ਜਾਤ ਪਾਤ ਦੀ ਗੱਲ ਮੈਂ ਬਹੁਤ ਘੱਟ ਕਰਦਾ ਹੁੰਦਾ। ਪਰ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਇਹ ਚਮਿਆਰਾਂ ਦਾ ਮੁੰਡਾ ਸੀ, ਇਸ ਕਰਕੇ ਵੀ ਮਰਵਾ ਦਿੱਤਾ ਗਿਆ। ਪਰ ਕਿਤੇ ਨਾ ਕਿਤੇ ਇਹ ਗੱਲ ਸੱਚ ਹੈਗੀ ਆ, ਕਿਤੇ ਨਾ ਕਿਤੇ ਇਹ ਗੱਲ ਰੜਕਦੀ ਸੀ ਉਹਨਾਂ ਨੂੰ ਕਿ ਯਾਰ ਇਹ ਕਿੱਥੋਂ ਚਮਿਆਰਾਂ ਦਾ, ਜਿਹਨੂੰ ਅਸੀਂ ਵੈਸੇ ਹੀ, ਮੈਂ ਮਾਫੀ ਚਾਹੁੰਦਾ ਇਹ ਲਫ਼ਜ਼ ਮੈਂ ਯੂਜ਼ ਨਹੀਂ ਕਰਦਾ ਹੁੰਦਾ, ਪਰ ਅੱਜ ਮੈਨੂੰ ਕਹਿਣਾ ਪੈ ਰਿਹਾ, ਇਹ ਆਮ ਹੀ ਲੋਕੀ ਕਹਿ ਦਿੰਦੇ ਨੇ ਕਿੱਥੋਂ ਚੂੜੇ ਚਮਿਆਰਾਂ ਦੇ, ਇਹ ਕਰ ਲੈਣਾ ਉਹ ਕਰ ਲੈਣਾ, ਹੈ ਨਾ। ਤੇ ਉਹ ਗੱਲਾਂ ਜਾ ਚੁੱਕੀਆਂ ਨੇ ਹੁਣ, ਉਹ ਸਮੇਂ ਬਦਲ ਗਏ ਨੇ। ਤੁਸੀਂ ਰੱਬ ਦਾ ਵਾਸਤਾ ਇਹਨਾਂ ਗੱਲਾਂ ਨੂੰ ਬੰਦ ਕਰੋ ਔਰ ਆਪਣੇ ਇੱਕ ਚੰਗਾ ਇਨਸਾਨ ਬਣਨ ਦੀ ਕੋਸ਼ਿਸ਼ ਤਾਂ ਕਰੋ। ਬਣਨਾ ਤੁਸੀਂ ਨਹੀਂ ਆ, ਕੋਸ਼ਿਸ਼ ਤੇ ਕਰੋ ਨਾ ਐਟਲੀਸਟ। ਸੋ ਮੈਂ ਸ਼ਰਧਾਂਜਲੀ ਭੇਟ ਕਰਦਾ ਉਸ ਜੋੜੀ ਨੂੰ, ਮਾਲਕ ਸੱਚੇ ਪਾਤਸ਼ਾਹ ਜਿੱਥੇ ਵੀ ਨੇ ਉਹਨਾਂ ਨੂੰ ਆਪ ਜੰਨਤ ਨਸੀਬ ਕਰੇ। ਔਰ ਜੋ ਕੰਮ ਉਹ ਕਰ ਗਏ ਨੇ ਕਿਸੇ ਦੇ ਹਿੱਸੇ ਹੀ ਨਹੀਂ ਆਇਆ, ਸੈਂਤੀ ਸਾਲ ਹੋ ਗਏ ਨੇ ਔਰ ਅੱਜ ਵੀ ਓਨਾ ਹੀ ਵਿਕ ਰਿਹਾ ਚਮਕੀਲਾ, ਓਨਾ ਹੀ ਸੁਣਿਆ ਜਾ ਰਿਹਾ, ਈਵਨ ਉਸ ਤੋਂ ਕਿਤੇ ਜ਼ਿਆਦਾ। ਔਰ ਜਿੱਦਾਂ ਅੱਜ ਵਿਕ ਰਿਹਾ ਚਮਕੀਲਾ, ਸੁਣਿਆ ਜਾ ਰਿਹਾ, ਇਸ ਤੋਂ ਮਹਿਸੂਸ ਹੁੰਦਾ ਕਿ ਅਗਲੇ ਘੱਟੋ ਘੱਟ ਪੰਜਾਹ ਸਾਲ ਇੱਦਾਂ ਰਹੇਗਾ। ਤੁਸੀਂ ਇਹ ਸੋਚੋ ਵੀ ਪੰਜਾਹ ਪੰਜਾਹਵੀਂ ਬਰਸੀ ਤੇ ਵੀ ਉਹਨਾਂ ਦਾ ਇੰਨਾ ਹੀ ਕਰੇਜ਼ ਰਿਹਾ, ਤੇ ਫੇਰ ਤੇ ਮੇਰੇ ਖਿਆਲ ਇਸ ਤੋਂ ਵੱਡਾ ਖੁਸ਼ਕਿਸਮਤ ਇਨਸਾਨ ਕੋਈ ਹੋ ਹੀ ਨਹੀਂ ਸਕਦਾ ਆਰਟਿਸਟ, ਜੇ ਪੰਜਾਹ ਸਾਲ ਬਾਅਦ ਵੀ ਇੰਨੀ ਉਤਸੁਕਤਾ ਨਾਲ ਲੋਕੀ ਸੁਣਦੇ ਰਹੇ, ਇੰਨੇ ਪਿਆਰ ਦਿੰਦੇ ਰਹੇ, ਤੇ ਫੇਰ ਤੇ ਵਾਕਈ ਅਮਰ ਨੇ। ਤੇ ਅੱਜ ਇਸ ਫਿਲਮ ਨੂੰ ਬਣਾ ਕੇ ਇਸ ਪੂਰੀ ਟੀਮ ਨੇ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਨੂੰ ਵਾਕਈ ਅਮਰ ਕਰ ਦਿੱਤਾ। ਮੈਂ ਸ਼ਰਧਾਂਜਲੀ ਵੀ ਦਿੰਦਾ ਔਰ ਸਾਰੀ ਟੀਮ ਦਾ ਮੈਂ ਆਪਣੇ ਵੱਲੋਂ ਪਰਸਨਲੀ ਧੰਨਵਾਦ ਕਰਦਾ, ਕਿਉਂਕਿ ਮੇਰੀ ਆਦਤ ਆ ਜੇ ਮੈਂ ਕਈ ਲੋਕਾਂ ਨੂੰ ਕ੍ਰਿਟੀਸਾਈਜ਼ ਕਰਦਾ ਤੇ ਚੰਗਾ ਕੰਮ ਕਰਨ ਵਾਲਿਆਂ ਨੂੰ ਮੈਂ ਦਿਲੋਂ ਸਲੂਟ ਵੀ ਕਰਦਾ ਤੇ ਐਪਰੀਸ਼ੀਏਟ ਵੀ ਬਹੁਤ ਕਰਦਾ। ਸੋ ਚੰਗਾ ਕੰਮ ਕਰੋਗੇ ਤੇ ਮੇਰੇ ਕੋਲ ਐਪਰੀਸ਼ੀਏਟ ਜ਼ਰੂਰ ਕਰਾਓਗੇ। ਬਹੁਤ ਸਾਰੇ ਕਲਾਕਾਰਾਂ ਨੂੰ ਮੈਂ ਚੰਗਾ ਚੰਗਾ ਬੋਲ ਕੇ ਵੀ ਐਪਰੀਸ਼ੀਏਟ ਕਰਦਾ ਰਹਿੰਦਾ। ਸੋ ਚੰਗਾ ਕਰੋਗੇ ਚੰਗਾ ਸੁਣੋਗੇ, ਮਾੜਾ ਕਰੋਗੇ ਮਾੜਾ ਸੁਣੋਗੇ। ਮੈਂ ਪਰਮਜੀਤ ਸਿੰਘ ਖੋਸਲਾ ਤੁਹਾਡੇ ਲਈ ਇੱਦਾਂ ਹੀ ਖਿਦਮਤ ਦੇ ਵਿੱਚ ਹਾਜ਼ਰ ਰਵਾਂਗਾ। ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.